wo oh, live aakhir yeah. okay. hai ਇਹ ਦਰਵਾਜ਼ੇ ਵਿੱਚ ਭੱਦੀ ਚਾਰ 体調管理はあったかも。 ਇਹ ਇਹ ਸਟੱਡਲੇ ਬਾਅਦ ਵਿੱਚ ਲਾਈਵ ਚੱਲ ਰਿਹਾ ਹੈ। ਆਈਟੀ ਦੇ ਐਗਜ਼ੈਂਪਲ ਸੰਬੰਧ ਵਿੱਚ ਬਿਲਕੁਲ ਡਾਕਟਰ ਅਖਲ ਚੌਧਰੀ ਜੀ ਇਹ ਕਹਿ ਰਹੇ ਕਿ ਸਖਤ ਕਰ ਦੇ ਕੀਤੀ ਜਾਏਗੀ ਔਰ ਇਸ ਤਰ੍ਹਾਂ ਦਾ ਸੁਨੀਹਾਂ ਦੇਤ ਆ ਜਾਏਗਾ। ਡਾਕਟਰ ਤਸਕਰਾਂ ਨੂੰ ਜਿਹੜੇ ਨਜਾਇਜ਼ ਤੌਰ ਤੇ ਪ੍ਰਾਪਰਟੀ ਇੱਕ ਬੜਾਈ ਗਈ ਹੈ ਔਰ ਨਜਾਇਜ਼ ਹੈ। ਇੱਕ ਇੱਕ ਹਾਂਜੀ ਲਗਾ ਲਓ ਇੱਕ ਇੱਕ ਬਈ ਇੱਕ ਮੈਂ ਇਸ ਸਾਈਟ ਤੇ ਹਾਜ਼ਰ ਹਾਂ। ਬਹੁਤ ਲੋਕੋ ਹਾਜ਼ਰੀ ਸਾਡੀ ਹੋਈ ਹੈ। ਥੋੜਾ ਕੋਈ ਨਹੀਂ ਇੱਕ ਸਰ ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜੇ ਐਕਸ਼ਨ ਲੈ ਗਿਆ ਜੀ ਪੰਜਾਬ ਸਰਕਾਰ ਵੱਲੋਂ ਜੋ ਯੁਧ ਨਸ਼ੇ ਵਿਰੁੱਧ ਮੁਹਿੰਮ ਹੈ ਉਸ ਤੇ ਪਿਛਲੇ 2 ਮਹੀਨੇ ਤੇ ਕਾਫੀ ਡੈਟਰੈਂਟ ਐਕਸ਼ਨ ਤੇ ਐਗਜ਼ੈਂਪਲਰੀ ਰਿਐਕਸ਼ਨ ਲਿਆ ਜਾ ਰਿਹਾ ਹੈ اسی ਦੀ ਲਗਾਤਾਰਤਾ ਤੇ ਅੱਜ ਜੋ ਗਿੰਦੜਵਾ ਦੇ ਜੋ ਮਾਰਕੀਟ ਕਮੇਟੀ ਦੀ ਇੱਕ ਸਰਕਾਰੀ ਥਾਂ ਤੇ ਜੋ ਇਲੀਗਲ ਕੰਸਟ੍ਰਕਸ਼ਨ ਹੋਈ ਹੋਈ ਸੀ ਉਸ ਦੇ लॉ एंड ऑर्डर की सिचुएशन देख केिक्योरिटी दे, पुलिस डिप्लॉयमेंट की उसके एक्शन लिता गया है तो पुलिस का जो इस एक रोल एसी कोई एक लॉ एंड ऑर्डर सिचुएशन कोई खराब ना हो पब्लिक सेफ्टी पब्लिक सिक्योरिटी देखते हुए डिप्लॉयमेंट प्रॉपर की गई है इलीगल स्ट्रक्चर पर जो है कानूनी कार्रवाई पूरा करके एक एक्शन लिया गया है ਕਿੰਨੇ ਕਿ ਸਰ ਦੇ ਮਾਮਲੇ ਦਰਸੀ ਔਰ ਕਿੰਨੇ ਕਿ ਦੀ ਪ੍ਰੋਫਾਈਲ ਸੀ ਇਹ ਜੋ ਦੋਨੋਂ ਪੈਡਲਰ ਸੇ ਇਹਨਾਂ ਨੇ ਜੋ ਇਲਲੀਗਲ ਸਟਰਕਚਰ ਬਣਾਏ ਸੀ ਇਹਨਾਂ ਦੇ ਐਫਆਰ ਐਨਡੀਪੀਐਸ ਦੀ ਪਹਿਲਾ ਹੈਗੀ ਐ ਦੋ ਦੋ ਐਫਆਰਸ ਹੈਗੀਆਂ ਤੋਂ ਇਹਨਾਂ ਤੇ ਜੋ ਇਸ ਜੋ ਏਰੀਆ ਚ ਵੀ ਕਾਫੀ ਇਸ ਤੇ ਬਦਨਾਮੀ ਸੀਗੀ ਇਹਨਾਂ ਦੇ ਪੈਡਲਿੰਗਸ ਦੇ ਡਰਗ ਪੈਡਲਿੰਗ ਇਸ਼ੂ ਤੇ ਤੋਂ ਉਸ ਤੇ ਅੱਜ ਐਕਸ਼ਨ ਹੋਇਆ ਹੈ ਹੁਣ ਤੱਕ ਕਿੰਨੇ ਕਿ ਤੇ ਐਕਸ਼ਨ ਹੋ ਚੁੱਕਿਆ ਔਰ ਕਿੰਨੇ ਕਿ ਪੈਂਡਿੰਗ ਨੇ ਜਿਹੜੀ ਉੱਪਰ ਲਿਖ ਕੇ ਦਿੱਤਾ ਨਹੀਂ ਇਹ ਤੋਂ ਦੇਖੋ ਇੱਕ ਪ੍ਰਕਿਰਿਆ ਹੈਗੀ ਹੈ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਕਾਫੀ ਥਾਂ ਤੇ ਵਕ ਵਕ ਜ਼ਿਲ੍ਹਾ ਤੇ ਵਕ ਵਕ ਸਪਾਟ